ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਭੈਣ ਭਰਾ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਗਰਮੀਆਂ ਦੀ ਇੱਕ ਸਪੈਸ਼ਲ, ਜਿਹੜੀ ਗਰਮੀਆਂ ਦੀ ਸੌਗਾਤ ਹੈ, ਇਸ ਰੈਮੇਡੀ ਨੂੰ ਮੰਨਿਆ ਜਾਂਦਾ ਹੈ, ਤੇ ਉਹ ਲੈ ਕੇ ਆਏ ਹਾਂ। ਉਹ ਆ ਜੀ ਫੇਸ ਪੈਕ। ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਫਿਰ ਧੁੱਪ ਦੇ ਵਿੱਚ ਅਸੀਂ ਜਦੋਂ ਕਿਤੇ ਬਾਹਰ ਜਾਂਦੇ ਹਾਂ, ਕੰਮ ਤੇ ਜਾਂਦੇ ਹਾਂ ਜਾਂ ਧੁੱਪ ਦੇ ਵਿੱਚ ਅਸੀਂ ਬਾਹਰ ਕੰਮ ਕਰਦੇ ਹਾਂ, ਪਿੰਡਾਂ ਦੇ ਵਿੱਚ ਅਸੀਂ ਆਮ ਜਿੱਦਾਂ ਹੁਣ ਧੁੱਪ ਦੇ ਵਿੱਚ ਸਾਨੂੰ ਬਾਹਰ ਕੰਮ ਕਰਨਾ ਪੈਂਦਾ ਹੈ। ਤੇ ਜਿਹੜੀਆਂ ਮੇਰੀਆਂ ਸਿਸਟਰ ਭੈਣਾਂ ਜਿਹੜੀਆਂ ਜੌਬ ਤੇ ਜਾਂਦੀਆਂ ਨੇ, ਉਹਨਾਂ ਨੂੰ ਬਾਹਰ ਨਿਕਲਣਾ ਪੈਂਦਾ ਹੈ। ਹੋਰ ਵੀ ਕਿਤੇ ਵੀ ਸਾਨੂੰ ਮਾਰਕੀਟ, ਕਿਤੇ ਰਿਸ਼ਤੇਦਾਰੀ ਦੇ ਸਾਨੂੰ ਜਾਣਾ ਪੈਂਦਾ ਹੈ। ਤੇ ਜਿਹੜਾ ਧੁੱਪ ਦੇ ਵਿੱਚ ਜਿਹੜੇ ਸਾਡਾ ਸਕਿਨ ਵਾ, ਉਹ ਸਕਿਨ ਟੈਨ ਹੋਣ ਡੈ ਪੈਂਦੀ ਹੈ ਧੁੱਪ ਦੇ ਨਾਲ। ਤੇ ਇਹਦੇ ਵਾਸਤੇ ਗਰਮੀਆਂ ਦੇ ਵਿੱਚ ਇੱਕ ਸਭ ਤੋਂ ਵਧੀਆ ਕਾਰਗਰ ਨੁਸਖਾ ਹੈ, ਜਿਹਨੂੰ ਗਰਮੀਆਂ ਦਾ ਤੁਸੀਂ ਤੋਹਫਾ ਕਹਿ ਲਓ, ਸੌਗਾਤ ਕਹਿ ਲਓ, ਤੇ ਜੋ ਤੁਸੀਂ ਕਹਿਣਾ ਚਾਹੋ ਕਹਿ ਸਕਦੇ ਹੋ। ਇਹਦੇ ਜਿਹੜੇ ਰਿਜ਼ਲਟ ਆ ਉਹ ਬਾਕਮਾਲ ਹੈ, ਇਸ ਤੋਂ ਉੱਪਰ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਤੁਸੀਂ ਇੱਕ ਟਰਾਈ ਦੇ ਵਿੱਚ ਇਸ ਚੀਜ਼ ਨੂੰ ਦੇਖ ਸਕਦੇ ਹੋ। ਇਹ ਐਜ਼ ਏ ਫੇਸ ਪੈਕ ਤੇ ਐਜ਼ ਏ ਸਕਰਬਰ ਦਾ ਕੰਮ ਵੀ ਕਰਦਾ ਹੈ। ਤੇ ਇਹ ਆ ਜੀ ਮੁਲੱਠੀ ਤੇ ਵੇਸਣ ਦਾ ਜਿਹੜਾ ਵਾ ਪੈਕ। ਤੇ ਮੁਲੱਠੀ ਜਿਹੜੀ ਆ ਆਮ ਘਰਾਂ ਦੇ ਵਿੱਚ ਹੁੰਦੀ ਆ, ਜਿਹੜੇ ਨਹੀਂ ਜਾਣਦੇ ਤੁਹਾਨੂੰ ਮੈਂ ਦੱਸ ਦਿੰਦੀ ਆ ਵੀ ਉਹ ਕਿਸ ਤਰ੍ਹਾਂ ਦੀ ਹੁੰਦੀ ਆ। ਤੇ ਇਹ ਪੰਸਾਰੀ ਦੀ ਦੁਕਾਨ ਤੋਂ, ਕਰਿਆਨੇ ਦੀ ਦੁਕਾਨ ਤੋਂ ਆਮ ਹੀ ਮਿਲ ਜਾਂਦੀ ਆ। ਤੇ ਤੁਸੀਂ ਇਹਦੇ ਨਾਲ ਜਿਹੜਾ ਵਾ ਆਪਣੇ ਚਿਹਰੇ ਤੇ ਜਿਹੜਾ ਵਾ ਉਹ 100 ਗੁਣਾ ਜਿਹੜਾ ਵਾ ਨਿਖਾਰ ਲਿਆ ਸਕਦੇ ਹੋ। ਤੇ ਜਿਹੜਾ ਤੁਹਾਡੇ ਸਕਿਨ ਦੇ ਉੱਤੇ ਡਲਪੁਣਾ ਆ ਜਾਂਦਾ ਏ, ਸਕਿਨ ਟੈਨ ਹੋ ਜਾਂਦੀ ਆ, ਇੱਥੇ ਡੱਬ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਸਕਿਨ ਜਿਹੜੀ ਆ ਉਹ ਇੱਕਦਮ ਝੁਲਸੀ ਜਿਹੀ ਹੋ ਜਾਂਦੀ ਆ ਤੇ ਰੁੱਖਾਪਣ ਆ ਜਾਂਦਾ ਹੈ, ਤੇ ਬਿਲਕੁਲ ਐਨ ਸਫਾਈ ਹੋ ਜਾਏਗੀ ਤੇ ਚਿਹਰਾ ਤੁਹਾਡਾ ਜਿਹੜਾ ਵਾ ਐਨ ਇੱਕਦਮ ਚੰਨ ਵਾਂਗੂ ਚਮਕਣ ਲੱਗ ਪਏਗਾ। ਇਹ ਮੇਰੀ ਤੁਹਾਡੇ ਨਾਲ ਗਰੰਟੀ ਹੈ। ਜੇ ਤੁਹਾਨੂੰ ਇਹ ਰਿਜ਼ਲਟ ਨਾ ਦੇਵੇ ਤਾਂ ਤੁਸੀਂ ਪਲੀਜ਼ ਮੈਨੂੰ ਅਨਸਬਸਕ੍ਰਾਈਬ ਕਰ ਦੇਣਾ, ਚੈਨਲ ਛੱਡ ਦੇਣਾ, ਅੱਜ ਤੋਂ ਬਾਅਦ ਮੇਰੀ ਵੀਡੀਓ ਨਾ ਦੇਖਣਾ। ਤੇ ਇਹ ਮੈਂ 100% ਗਰੰਟੀ ਦੇ ਨਾਲ ਕਹਿੰਦੀ ਹਾਂ ਕਿ ਇਹ ਜਿਹੜਾ ਨੁਸਖਾ ਹੈ, ਇਹ ਜਿਹੜਾ ਸਕਰਬ ਹੈ, ਇਹ 100% ਬਾਕੀ ਜਿਹੜੇ ਚੀਜ਼ਾਂ ਨਾਲੋਂ ਜ਼ਿਆਦਾ ਜਿਹੜਾ ਵਾ ਉਹ 100 ਗੁਣਾ ਜ਼ਿਆਦਾ ਜਿਹੜਾ ਵਾ ਉਹ ਕਾਰਗਰ ਹੈ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਕਿਉਂਕਿ ਜਿਹੜਾ ਸਾਰਾ ਸਮਾਨ ਕਿਚਨ ਦੇ ਵਿੱਚ ਹੁੰਦਾ ਹੈ, ਤੇ ਕਿਚਨ 'ਚ ਮੈਂ ਮੁਲੱਠੀ ਲਿਆ ਕੇ ਤੁਹਾਨੂੰ ਦਿਖਾਉਂਦੀ ਹਾਂ ਤੇ ਫੇਰ ਜਿਹੜਾ ਤੁਹਾਨੂੰ ਦਿਖਾਉਂਦੀ ਹਾਂ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਫੇਸ ਤੇ ਯੂਜ਼ ਕਰਨਾ ਹੈ। ਹਾਂਜੀ, ਆਹ ਦੇਖੋ, ਇਹ ਆ ਮੁਲੱਠੀ। ਮੁਲੱਠੀ ਜਿਹੜੀ ਆ ਇਸ ਤਰੀਕੇ ਦੀ ਆ, ਜਿਹੜੀ ਲੱਕੜ ਟਾਈਪ ਜਿਹੀ ਹੁੰਦੀ ਹੈ। ਤੇ ਇਹਨੂੰ ਜਦੋਂ ਸਾਡਾ ਕਿਤੇ ਗਲਾ ਜਿਹੜਾ ਖੁਸ਼ਕ ਹੋ ਜਾਂਦਾ ਹੈ, ਖਰਾਬ ਹੋ ਜਾਂਦਾ ਹੈ, ਤੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ, ਇਹਨੂੰ ਜਿਹੜਾ ਹਲਕਾ ਜਿਹਾ ਕੁੱਟ ਕੇ ਤੇ ਮੂੰਹ 'ਚ ਪਾ ਕੇ ਤੇ ਇਹਨੂੰ ਚੂਸਦੇ ਰਹਿੰਦੇ ਸੀਗੇ। ਤੇ ਹੁਣ ਵੀ ਜਿਹੜਾ ਵਾ ਘਰਾਂ ਦੇ ਵਿੱਚ ਬਹੁਤ ਯੂਜ਼ ਕੀਤੀ ਜਾਂਦੀ ਹੈ। ਠੰਡ ਦੇ ਵਿੱਚ ਜਦੋਂ ਗਲਾ ਖਰਾਬ ਹੋ ਜਾਂਦਾ, ਖੁਸ਼ਕ ਹੋ ਜੇ, ਜਾਂ ਅਸੀਂ ਜ਼ਿਆਦਾ ਬੋਲ ਲੈਂਦੇ ਆ ਤਾਂ ਗਲਾ ਖੁਸ਼ਕ ਹੋ ਜਾਂਦਾ ਹੈ, ਤਾਂ ਉਦੋਂ ਇਹਨੂੰ ਜਿਹੜਾ ਵਾ ਹਲਕਾ ਜਿਹਾ ਕੁੱਟ ਕੇ ਤੇ ਤੁਸੀਂ ਇਹਨੂੰ ਮੂੰਹ ਦੇ ਵਿੱਚ ਚੂਸਦੇ ਰਹੋ ਤੇ ਇਹਦਾ ਪਾਣੀ ਜਿਹੜਾ ਅੰਦਰ ਲੰਘਾ ਲਓ ਤੇ ਇਹਦੇ ਨਾਲ ਜਿਹੜਾ ਵਾ ਸਾਡਾ ਗਲਾ ਵਾ ਉਹ ਇੱਕਦਮ ਸਾਫ਼ ਹੋ ਜਾਂਦਾ ਹੈ। ਤੇ ਇਹਨੂੰ ਜਿਹੜਾ ਇਹ ਫੇਸ ਦੇ ਉੱਤੇ ਵੀ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਹ ਦੇਖੋ, ਇਸ ਤਰੀਕੇ ਦੀਆਂ, ਇਹ ਤੁਹਾਨੂੰ ਮੈਂ ਲਾਗੋਂ ਤੋਂ ਦਿਖਾਉਂਦੀ ਹਾਂ, ਇਹ ਇਸ ਤਰੀਕੇ ਦੀਆਂ ਲੱਕੜ ਟਾਈਪ ਹੁੰਦੀਆਂ ਨੇ ਤੇ ਇਹਨਾਂ ਨੂੰ ਤੁਸੀਂ ਜਿਹੜਾ ਵਾ ਉਹ ਪਾਊਡਰ ਫਾਰਮ ਦੇ ਵਿੱਚ ਬਣਾ ਲੈਣਾ ਹੈ। ਇਹਨੂੰ ਜਿਹੜਾ ਤੁਸੀਂ ਹਲਕਾ ਜਿਹਾ ਪਹਿਲਾਂ ਕੁੱਟ ਲੈਣਾ ਹੈ ਤੇ ਫਿਰ ਮਿਕਸੀ ਦੇ ਵਿੱਚ ਇਹਨੂੰ ਜਿਹੜਾ ਵਾ ਗ੍ਰਾਈਂਡ ਕਰ ਲੈਣਾ ਹੈ। ਤੇ ਇਸੇ ਤਰੀਕੇ ਨਾਲ ਗ੍ਰਾਈਂਡ ਨਹੀਂ ਕਰਨਾ ਕਿਉਂਕਿ ਇਹ ਹਾਰਡ ਹੁੰਦੀਆਂ ਨੇ। ਥੋੜ੍ਹਾ ਜਿਹਾ ਇਹਨੂੰ ਕੂੰਡੀ ਸੋਟੇ ਦੇ ਨਾਲ ਪਹਿਲਾਂ ਕੁੱਟ ਲਓ ਤੇ ਫਿਰ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ। ਤੇ ਮੈਂ ਜਿਹੜਾ ਵਾ ਉਹ ਇਹਦਾ ਪਾਊਡਰ ਬਣਾ ਕੇ, ਆ ਦੇਖੋ, ਕਾਫੀ ਜਿਹੜਾ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ, ਤਿੰਨ ਚਾਰ ਵਾਰੀ ਦੇ ਯੂਜ਼ ਜੋਗਾ ਰੱਖਿਆ ਹੈ। ਤੇ ਇਹ ਜਿਹੜਾ ਪਾਊਡਰ ਆ ਵਾ, ਇਹ ਹਲਕਾ ਜਿਹਾ ਦਰਦਰਾ ਜਿਹਾ ਹੁੰਦਾ ਹੈ ਤੇ ਇਹ ਜਿਹੜਾ ਦਰਦਰਾਪਨ ਵਾ, ਇਹ ਜਿਹੜਾ ਸਕਰਬ ਦਾ ਕੰਮ ਕਰਦਾ ਹੈ। ਤੇ ਤੁਸੀਂ ਜਿਹੜਾ ਵਾ ਕਾਫੀ ਮਾਤਰਾ ਵਿੱਚ ਇੱਕੋ ਵਾਰੀ ਜਿਹੜਾ ਵਾ ਇਹਨੂੰ ਪਾਊਡਰ ਬਣਾ ਕੇ ਰੱਖ ਲਓ, ਕਿਉਂਕਿ ਇਹ ਗਰਮੀਆਂ ਵਿੱਚ ਬਹੁਤ ਹੀ ਯੂਜ਼ ਆਉਣ ਵਾਲਾ ਹੈ ਤੇ ਬਹੁਤ ਹੀ ਜ਼ਿਆਦਾ ਜਿਹੜਾ ਹੈਲਪਫੁਲ ਹੈ ਸਾਡੀ ਜਿਹੜੀ ਸਕਿਨ ਨੂੰ ਨਿਖਾਰਨ ਦੇ ਵਿੱਚ। ਤੇ ਇਹਦੇ ਨਾਲ ਜਿਹੜਾ ਕਮਾਲ ਦੇ ਰਿਜ਼ਲਟ ਨਜ਼ਰ ਆਉਣਗੇ। ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਮੈਂ ਜਿਹੜੀ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਹਨੂੰ ਪਹਿਲਾਂ ਜਿਹੜਾ ਵਾ ਆਪਣੇ ਤੇ ਮੈਂ ਖੁਦ ਟਰਾਈ ਕਰਦੀ ਹਾਂ ਤੇ ਜਿਹਦੇ ਮੈਨੂੰ 100% ਜਿਹੜੇ ਬੈਸਟ ਰਿਜ਼ਲਟ ਨਜ਼ਰ ਆਉਂਦੇ ਨੇ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਨਹੀਂ ਚਾਹੁੰਦੀ ਕਿ ਕਿਸੇ ਦੀ ਸਕਿਨ ਖਰਾਬ ਹੋਵੇ। ਜੇ ਮੈਂ ਆਪਣਾ ਚਿਹਰਾ ਜਿਹੜਾ ਸਾਫ਼ ਕਰ ਲਿਆ ਤਾਂ ਮੈਂ ਚਾਹੁੰਦੀ ਹਾਂ ਕਿ ਇਹ ਕਿਸੇ ਹੋਰ ਨੂੰ ਵੀ ਪਤਾ ਲੱਗੇ ਤੇ ਉਹ ਵੀ ਇਸ ਤੋਂ ਜਿਹੜੇ ਵਧੀਆ ਰਿਜ਼ਲਟ ਲੈ ਸਕਣ। ਤੇ ਹੁਣ ਅਸੀਂ ਇਹਨੂੰ ਬਣਾਉਣਾ ਕਿਸ ਤਰ੍ਹਾਂ ਹੈ? ਜਿੰਨਾ ਅਸੀਂ ਇਹ ਮੁਲੱਠੀ ਪਾਊਡਰ ਲੈਣਾ ਹੈ, ਓਨਾ ਹੀ ਅਸੀਂ ਜਿਹੜਾ ਵੇਸਣ ਲੈਣਾ ਹੈ। 1 ਚਮਚ ਜੇ ਮੁਲੱਠੀ ਪਾਊਡਰ ਤੇ 1 ਚਮਚ ਹੀ ਵੇਸਣ, ਤੇ ਇਹਨਾਂ ਦੀ ਮਾਤਰਾ ਜਿਹੜੀ ਇਕੁਅਲ ਹੋਣੀ ਚਾਹੀਦੀ ਹੈ। ਤੇ ਤੁਸੀਂ ਇਹਨੂੰ ਜਿਹੜਾ ਵਾ ਗੁਲਾਬ ਜਲ ਦੇ ਨਾਲ ਜਾਂ ਪਾਣੀ ਦੇ ਨਾਲ ਜਾਂ ਦੁੱਧ ਨਾਲ, ਕਿਸੇ ਤਰੀਕੇ ਦੇ ਨਾਲ ਵੀ ਘੋਲ ਕੇ ਇਹਦਾ ਪੇਸਟ ਬਣਾ ਸਕਦੇ ਹੋ। ਤੇ ਮੈਂ ਹੁਣ ਜਿਹੜਾ ਵਾ ਇਹਨੂੰ ਦੁੱਧ ਦੇ ਨਾਲ ਜਿਹੜਾ ਵਾ ਇਹਦਾ ਪੇਸਟ ਬਣਾਵਾਂਗੀ। ਸਭ ਤੋਂ ਪਹਿਲਾਂ ਜਿਹੜਾ ਕੱਚ ਦਾ ਬਾਉਲ, ਕਿਉਂਕਿ ਮੈਂ ਜ਼ਿਆਦਾਤਰ ਜਿਹੜੀ ਚੀਜ਼ਾਂ ਨੂੰ ਯੂਜ਼ ਕਰਦੀ ਹਾਂ, ਉਹਨੂੰ ਕੱਚ ਦੇ ਬਾਉਲ ਵਿੱਚ ਹੀ ਕਰਦੀ ਹਾਂ। ਤੁਸੀਂ ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਵੇ, ਤੁਸੀਂ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜਾ ਇਹ ਵੇਸਣ ਆ, ਤੇ ਇਹਦੇ ਵਿੱਚ ਅਸੀਂ 1 ਚਮਚ, 1 ਚਮਚ ਲੈ ਲਿਆ ਅਸੀਂ ਵੇਸਣ ਦਾ, ਤੇ ਇਹ 1 ਚਮਚ ਹੀ ਅਸੀਂ ਜਿਹੜਾ ਮੁਲੱਠੀ ਪਾਊਡਰ ਦਾ ਲੈ ਲਿਆ। ਤੇ ਇਹ ਧਿਆਨ ਰੱਖਿਓ ਕਿ ਇਹਨਾਂ ਦੀ ਮਾਤਰਾ ਜਿਹੜੀ ਇੱਕੋ ਜਿਹੀ ਹੋਣੀ ਚਾਹੀਦੀ ਹੈ। ਤੇ ਹੁਣ ਅਸੀਂ ਕੀ ਕਰਾਂਗੇ? ਹਾਂ, ਮੈਂ ਕੱਚਾ ਦੁੱਧ ਲੈ ਲਿਆ ਤੇ ਇਹਦੇ ਨਾਲ ਜਿਹੜਾ ਵਾ ਇਹਦਾ ਪੇਸਟ ਬਣਾ ਲਵਾਂਗੇ। ਇਹ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਗਾੜ੍ਹਾ ਗਾੜ੍ਹਾ ਜਿਹਾ ਪੇਸਟ ਬਣਾਵਾਂਗੇ।
ਜੇ ਤੁਸੀਂ ਇਹਨੂੰ ਪਾਊਡਰ ਫਾਰਮ ਦੇ ਵਿੱਚ ਮੁਲੱਠੀ ਨੂੰ ਲੈਣਾ ਚਾਹੋ ਤਾਂ ਪੰਸਾਰੀ ਦੀ ਦੁਕਾਨ ਤੋਂ ਇਹ ਜਿਹੜੀ ਆ ਉਹ ਪਾਊਡਰ ਫਾਰਮ ਦੇ ਵਿੱਚ ਵੀ ਮਿਲ ਜਾਂਦੀ ਹੈ ਤੇ ਪੀਸੀ ਹੋਈ ਮਿਲ ਜਾਂਦੀ ਹੈ, ਤੁਸੀਂ ਪੀਸੀ ਹੋਈ ਵੀ ਲਿਆ ਸਕਦੇ ਹੋ। ਤੇ ਇਹ ਜਿਹੜੀ ਆ ਬਹੁਤ ਹੀ ਵਧੀਆ ਹੈ, ਤੁਸੀਂ ਲਿਆ ਕੇ ਤੇ ਇਹਨੂੰ ਭਰਪੂਰ ਮਾਤਰਾ ਵਿੱਚ ਜਿਹੜੀ ਲਿਆ ਕੇ ਸਟੋਰ ਕਰ ਲਓ। ਤੇ ਹੁਣ ਦੇਖੋ, ਆ ਇਹਦਾ ਗਾੜ੍ਹਾ ਜਿਹਾ ਪੇਸਟ ਬਣ ਗਿਆ ਹੈ ਤੇ ਇਹਨੂੰ ਅਸੀਂ ਜਿਹੜਾ ਵਾ ਫੇਸ ਨੂੰ ਜਿਹੜਾ ਵਾਸ਼ ਕਰ ਲੈਣਾ। ਮੈਂ ਪਾਣੀ ਦੇ ਨਾਲ ਫੇਸ ਜਿਹੜਾ ਵਾਸ਼ ਕਰ ਲਿਆ ਹੈ ਤੇ ਹੁਣ ਅਸੀਂ ਜਿਹੜਾ ਇਹਨੂੰ ਫੇਸ ਦੇ ਉੱਤੇ ਲਗਾਵਾਂਗੇ। ਇਹ ਹਲਕੀ ਜਿਹੀ ਦਰਦਰੀ ਹੁੰਦੀ ਹੈ, ਦਾਣੇ ਦਾਣੇਦਾਰ ਜਿਹੀ, ਕਿਉਂਕਿ ਮੁਲੱਠੀ ਜਿਹੜੀ ਆ ਉਹ ਮੋਟੀ ਮੋਟੀ ਜਿਹੀ ਪੀਸੀ ਜਾਂਦੀ ਹੈ, ਬਿਲਕੁਲ ਫਾਈਨ ਪੇਸਟ ਨਹੀਂ ਬਣਦਾ ਹੈਗਾ। ਇਹਦਾ ਪਾਊਡਰ ਜਿਹੜਾ ਬਿਲਕੁਲ ਬਰੀਕ ਨਹੀਂ ਬਣਦਾ, ਕਿਉਂਕਿ ਇਹ ਲੱਕੜ ਜਿਹੀ ਹੁੰਦੀ ਹੈ ਤੇ ਇਹਦੇ ਵਿੱਚ ਰੇਸ਼ੇ ਜਿਹੇ, ਇਹ ਧਾਗੇ ਜਿਹੇ ਹੁੰਦੇ ਆ। ਇਹਨੂੰ ਚੰਗੀ ਤਰੀਕੇ ਦੇ ਨਾਲ ਅਸੀਂ ਜਿਹੜਾ ਵਾ ਪਹਿਲਾਂ ਲਗਾ ਕੇ ਤੇ ਇਹਦੀ 1-2 ਮਿੰਟ ਜਿਹੜੀ ਆ ਸਕਰਬ ਕਰਾਂਗੇ ਇਹਨੂੰ। ਤੁਸੀਂ ਟਰਾਈ ਕਰਿਓ ਕਿ ਨਹਾਉਣ ਤੋਂ ਪਹਿਲਾਂ ਕਰੋ, ਕਿਉਂਕਿ ਫਿਰ ਜਿਹੜੇ ਨਵੇਂ ਕੱਪੜੇ ਆ ਉਹ ਖਰਾਬ ਹੋ ਜਾਂਦੇ ਆ। ਮੈਂ ਇੱਧਰ ਮਿਰਰ ਹੈ, ਮਿਰਰ ਦੇ ਵਿੱਚ ਦੇਖ ਕੇ ਤੇ ਫਿਰ ਕਰ ਰਹੀ ਹਾਂ। ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰਨਾ ਹੈ। ਕਿਉਂਕਿ ਹਰ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿ ਆਪਣੇ ਫੇਸ ਵੱਲ ਧਿਆਨ ਦੇਵੇ। ਤੇ ਜਦੋਂ ਮੈਂ ਹੁਣ ਇਹ ਸ਼ੁਰੂ ਕੀਤਾ ਹੈ ਤੇ ਤੁਸੀਂ ਵੀ ਮੇਰੀ ਵੀਡੀਓ ਦੇਖਦੇ ਦੇਖਦੇ ਨਾਲ ਹੀ ਸ਼ੁਰੂ ਕਰ ਲਓ ਤੇ ਮੇਰੇ ਨਾਲ ਹੀ ਤੁਸੀਂ ਵੀ ਕਰ ਲਓ। ਮੇਰੇ ਕੋਲ ਵੀ ਇੰਨਾ ਵਾਧੂ ਟਾਈਮ ਨਹੀਂ ਹੁੰਦਾ ਤੇ ਮੈਂ ਵੀ ਤੁਹਾਨੂੰ ਵੀਡੀਓ ਦਿੰਦੀ ਹਾਂ ਤੇ ਵੀਡੀਓ ਦੇ ਪੱਜ ਦੇ ਨਾਲ ਜਿਹੜਾ ਮੈਂ ਆਪਣੇ ਫੇਸ ਦੀ ਜਿਹੜੀ ਆ ਕੇਅਰ ਕਰਨ ਲੱਗ ਪਈ ਆ। ਜੋ ਤੁਹਾਨੂੰ ਮੈਂ ਰੈਮੇਡੀ ਦੱਸਦੀ ਹਾਂ, ਉਹ ਮੈਂ ਆਪਣੇ ਫੇਸ ਤੇ ਯੂਜ਼ ਕਰਦੀ ਹਾਂ। ਤੇ ਜਦੋਂ ਇਹ ਮੈਂ ਚੀਜ਼ ਬਣਾ ਕੇ ਰੱਖ ਲੈਂਦੀ ਹਾਂ ਤਾਂ ਫਿਰ ਮੈਨੂੰ ਹੁੰਦਾ ਹੈ ਕਿ ਮੈਂ ਨਵੀਂ ਨਵੀਂ ਤੁਹਾਨੂੰ ਰੈਮੇਡੀ ਦੇਣੀ ਆ। ਤੇ ਇਹਨੂੰ ਹਫਤੇ ਵਿੱਚ ਤੁਸੀਂ ਦੋ ਵਾਰ ਤਾਂ ਬਿਲਕੁਲ ਯੂਜ਼ ਕਰੋ ਹੀ ਕਰੋ। ਤੇ ਅਲੱਗ-ਅਲੱਗ ਰੈਮੇਡੀਆਂ ਤੁਹਾਨੂੰ ਦਿੱਤੀਆਂ ਨੇ, ਕਿਸੇ ਦਿਨ ਕੌਫੀ ਵਾਲਾ ਕਰ ਲਿਆ, ਕਿਸੇ ਦਿਨ ਬੇਸਣ ਵਾਲਾ, ਕਿਸੇ ਦਿਨ ਮੁਲੱਠੀ ਵਾਲਾ ਤੇ ਦਹੀਂ ਵਾਲਾ। ਇਹਨੂੰ ਹਫਤੇ ਵਿੱਚ ਤੁਸੀਂ ਰੋਜ਼ ਕੁਛ ਨਾ ਕੁਛ ਕਰਦੇ ਰਹੋ, ਕਿਉਂਕਿ ਸਕਿਨ ਜਿਹੜੀ ਹੈ ਸਾਡੀ ਜਿਹੜੀ ਧੁੱਪ ਦੇ ਨਾਲ ਵਾ ਉਹ ਬਹੁਤ ਹੀ ਡੈਮੇਜ ਹੁੰਦੀ ਹੈ। ਤੇ ਇਹਨੂੰ ਰੋਜ਼ ਦੇ ਰੋਜ਼ ਸਾਨੂੰ ਇਹਦੀ ਕੇਅਰ ਕਰਨ ਦੀ ਜਿਹੜੀ ਆ ਡਬਲ ਕੇਅਰ ਕਰਨ ਦੀ ਲੋੜ ਹੈ, ਤੇ ਫੇਰ ਹੀ ਤੁਸੀਂ ਆਪਣੇ ਜਿਹੜੀ ਸਕਿਨ ਵਾ ਉਹਦੇ ਤੇ ਤਰੋ-ਤਾਜ਼ਗੀ ਮਹਿਸੂਸ ਕਰ ਸਕਦੇ ਹੋ। ਤੇ ਹੁਣ ਮੈਂ ਸ਼ੁਰੂ ਕੀਤਾ, ਤੁਸੀਂ ਨਾਲ ਹੀ ਮੇਰੇ ਸ਼ੁਰੂ ਕਰ ਲਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿੰਨੇ ਇਹ ਸਕਰਬ ਬਣਾ ਕੇ ਤੇ ਮੇਰੇ ਨਾਲ ਹੀ ਜਿਹੜਾ ਯੂਜ਼ ਕਰ ਲਿਆ ਜਾਂ ਮੇਰੀ ਵੀਡੀਓ ਦੇਖਣ ਤੋਂ ਬਾਅਦ ਜਿਹੜਾ ਉਹਨਾਂ ਨੇ ਯੂਜ਼ ਕੀਤਾ। ਤੇ ਇਹਨੂੰ 2 ਕੁ ਮਿੰਟ ਤੁਸੀਂ ਇਸ ਤਰੀਕੇ ਦੇ ਨਾਲ ਸਕਰਬਿੰਗ ਕਰਕੇ ਇੱਥੇ ਨੋਜ਼ ਦੇ ਉੱਪਰ ਜਿਸ ਤਰ੍ਹਾਂ ਸਾਡੇ ਵਾਈਟ ਹੈਡ ਹੋ ਜਾਂਦੇ ਆ ਤੇ ਇਹਨਾਂ ਚੀਜ਼ਾਂ ਦੇ ਉੱਤੇ ਖੁਰਦਰਾਪਨ ਜਿਹਾ ਹੋ ਜਾਂਦਾ ਹੈ, ਤੇ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀ ਆ ਇਹਦੀ ਮਸਾਜ ਕਰਨੀ ਹੈ। ਬਿਲਕੁਲ ਸੌਫਟ ਹੱਥਾਂ ਨਾਲ ਕਰਨੀ ਹੈ। ਇਹ ਨਹੀਂ ਕਿ ਤੁਸੀਂ ਜ਼ੋਰ ਜ਼ੋਰ ਦੀ ਰਗੜ ਰਗੜ ਕੇ, ਤੁਹਾਡੀ ਸਕਿਨ ਦੇ ਉੱਤੇ ਰੈਸ਼ਿਸ਼ ਹੋ ਸਕਦੇ ਨੇ। ਤੇ ਬਿਲਕੁਲ ਸੌਫਟ ਹੱਥਾਂ ਦੇ ਨਾਲ ਕਰਨੀ ਹੈ। ਤੇ ਹੁਣ ਤੁਸੀਂ ਕੀ ਕਰਨਾ ਹੈ ਕਿ ਇਹਨੂੰ ਜਿਹੜਾ ਵਾ ਲੇਪ ਨੂੰ ਗਾੜ੍ਹਾ ਗਾੜ੍ਹਾ ਜਿਹਾ ਲਗਾ ਕੇ ਭਰਪੂਰ ਮਾਤਰਾ ਵਿੱਚ ਤੇ 4-5 ਮਿੰਟ ਲਈ ਇਹਨੂੰ ਸੁੱਕਣ ਦੇਣਾ, ਛੱਡ ਦੇਣਾ ਹੈ। ਤੇ ਫਿਰ ਇਹਦਾ ਤੁਸੀਂ ਰਿਜ਼ਲਟ ਦੇਖਿਓ, ਤੁਸੀਂ ਆਪਣੇ ਆਪ ਮੈਨੂੰ ਕਮੈਂਟ ਕਰਕੇ ਦੱਸੋਗੇ ਕਿ ਦੀਦੀ ਇਹ ਬਹੁਤ ਜਿਹੜਾ ਵਾ ਵਧੀਆ ਸੀਗਾ। ਕਿਉਂਕਿ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਨੇ, ਇਹ ਸਾਨੂੰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਾਇਦਾ ਦੇ ਕੇ ਜਾਂਦੀਆਂ ਨੇ। ਸਾਡੇ ਕੋਲ ਲੈਂਦੀਆਂ ਤਾਂ ਕੁਛ ਨਹੀਂ, ਬਟ ਫਾਇਦਾ ਜ਼ਰੂਰ ਦਿੰਦੀਆਂ ਨੇ। ਤੇ ਜਿਹੜੇ ਅਸੀਂ ਮਹਿੰਗੇ ਭਾਅ ਦੇ ਅਸੀਂ ਬਾਜ਼ਾਰ ਚੋਂ ਖਰੀਦ ਕੇ ਲਿਆਉਂਦੇ ਹਾਂ, ਉਹ ਸਾਨੂੰ ਫਾਇਦਾ ਦੇਣ ਨਾ ਦੇਣ, ਪੈਸੇ ਅਸੀਂ ਜ਼ਰੂਰ ਵੇਸਟ ਕਰ ਲੈਂਦੇ ਹਾਂ। ਤੇ ਜਿਹੜੇ ਕੈਮੀਕਲ ਵਾ, ਉਹ ਇੱਕ ਨਾ ਇੱਕ ਦਿਨ ਜਿਹੜੀ ਸਾਡੀ ਸਕਿਨ ਆ ਇੰਨੀ ਸੈਂਸਿਟਿਵ ਹੁੰਦੀ ਆ, ਉਹਨੂੰ ਹਾਰਮ ਤਾਂ ਕਰਨਗੇ। ਤੇ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਨੈਚੁਰਲ ਚੀਜ਼ਾਂ ਵੱਲ ਆ ਜਾਓ। ਤੇ ਨੈਚੁਰਲ ਚੀਜ਼ਾਂ ਜਿਹੜੀਆਂ ਨੇ, ਉਹ ਤੁਹਾਡੀ ਬਿਊਟੀ ਨੂੰ ਵੀ ਨੈਚੁਰਲੀ ਬਣਾ ਕੇ ਰੱਖਦੀਆਂ ਨੇ। ਹੁਣ ਅਸੀਂ ਇਹ ਫੇਸ ਤੇ ਲਗਾ ਲਿਆ ਹੈ ਤੇ ਬਾਕੀ ਜਿਹੜਾ ਰਹਿ ਗਿਆ ਹੈ ਥੋੜ੍ਹਾ ਬਹੁਤ, ਉਹਨੂੰ ਚੰਗੀ ਤਰੀਕੇ ਦੇ ਨਾਲ ਹੱਥਾਂ ਤੇ ਜਿਹੜੀ ਇਹਦੀ ਮਸਾਜ ਕਰ ਲਓ ਤੇ 4 ਤੋਂ 5 ਮਿੰਟ ਇਹਨੂੰ ਰਹਿਣ ਦਿਓ ਤੇ ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਜਿਹੜਾ ਫੇਸ ਆ ਉਹਨੂੰ ਵਾਸ਼ ਕਰ ਲਿਓ। ਤੇ ਇਹ ਮੁਲੱਠੀ ਪਾਊਡਰ ਦਾ ਜਿਹੜਾ ਇੱਕ ਸੀਰਮ ਵੀ ਆ, ਜਿਹੜਾ ਫੇਸ ਤੇ ਅਸੀਂ ਲਗਾਉਂਦੇ ਆ, ਤੇ ਉਹ ਵੀ ਕਿਸ ਤਰੀਕੇ ਦਾ ਬਣਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤੁਸੀਂ ਜੇ ਇਸ ਵੀਡੀਓ ਨੂੰ ਰਿਸਪੌਂਸ ਦਿੱਤਾ ਵਧੀਆ, ਸਭ ਤੋਂ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ, ਤਾਂ ਮੈਂ ਫਿਰ ਤੁਹਾਡੇ ਵਾਸਤੇ ਉਹ ਸੀਰਮ ਵੀ ਲੈ ਕੇ ਆਵਾਂਗੀ। ਸੀਰਮ ਵੀ ਜਿਹੜਾ ਵਾ ਉਹ ਬਹੁਤ ਹੀ ਬਾਕਮਾਲ, ਬਹੁਤ ਹੀ ਜ਼ਿਆਦਾ ਵਧੀਆ ਉਹਦੇ ਰਿਜ਼ਲਟ ਨੇ। ਜੇ ਅਸੀਂ ਇਸ ਸਕਰਬ ਦੇ ਨਾਲ ਅਸੀਂ ਸੀਰਮ ਬਾਅਦ ਵਿੱਚ ਫੇਸ ਧੋ ਕੇ ਸੀਰਮ ਲਗਾਵਾਂਗੇ ਤਾਂ ਇਹਦੇ ਜਿਹੜੇ ਰਿਜ਼ਲਟ ਉਹ ਦੁੱਗਣੇ ਹੋ ਜਾਣਗੇ। ਤੇ ਮੈਂ ਉਹਦੀ ਰੈਮਡੀ ਤੁਹਾਡੇ ਨਾਲ ਸ਼ੇਅਰ ਕਰਾਂਗੀ, ਜੇ ਤੁਸੀਂ ਇਸ ਵੀਡੀਓ ਨੂੰ ਪਿਆਰ ਦਿਓਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਫਿਰ ਮੈਨੂੰ ਲੱਗੇਗਾ ਕਿ ਹਾਂ ਵੀ ਮੇਰੀ ਜਿਹੜੀ ਆ ਰੈਮਡੀ ਆ ਉਹ ਉਹਨਾਂ ਨੂੰ, ਜਿਹੜੀਆਂ ਮੇਰੀਆਂ ਸਿਸਟਰ ਭੈਣਾਂ, ਮੇਰੇ ਬ੍ਰਦਰ ਵੀਰ ਨੇ, ਉਹਨਾਂ ਨੂੰ ਜਿਹੜੀਆਂ ਪਸੰਦ ਆ ਰਹੀਆਂ ਨੇ।
ਤੇ ਜੇ ਇਹ ਵੀਡੀਓ ਨੂੰ ਤੁਸੀਂ ਪਿਆਰ ਕੀਤਾ ਤਾਂ ਅਗਲੀ ਵੀਡੀਓ ਜਿਹੜੀ ਆ ਮੁਲੱਠੀ ਦੇ ਸਿਰਮ ਦੀ ਹੋਵੇਗੀ। ਤੇ ਸਿਰਮ ਵੀ ਜਿਹੜਾ ਵਾ ਉਹ ਬਹੁਤ ਹੀ ਵਧੀਆ ਹੈ ਤੇ ਬਸ ਦੋ ਚੀਜ਼ਾਂ ਤੋਂ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਉਹਨੂੰ ਜਿਹੜਾ ਵਾ ਅਸੀਂ ਜਿਹੜਾ ਵਾ ਪੂਰੀ ਗਰਮੀਆਂ ਫੇਸ ਤੇ ਇਸ ਸਕਰਬ ਤੋਂ ਬਾਅਦ ਜਾਂ ਕੋਈ ਵੀ ਅਸੀਂ ਫੇਸ ਵਾਸ਼ ਲਗਾ ਕੇ ਫੇਸ ਵਾਸ਼ ਕਰਦੇ ਹਾਂ ਤਾਂ ਉਸ ਤੋਂ ਬਾਅਦ ਲਗਾਓ ਤੇ ਉਹ ਜਿਹੜਾ ਵਾ ਦਾ ਬੈਸਟ। ਤੇ ਇਹ ਜਦੋਂ ਦੋਵੇਂ ਚੀਜ਼ਾਂ ਰਲ ਜਾਂਦੀਆਂ ਨੇ ਤਾਂ ਫਿਰ ਤੇ ਚਾਰ ਚੰਨ ਹੀ ਲਗਾ ਦਿੰਦੀਆਂ ਨੇ। ਤੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ, ਇਸ ਤਰੀਕੇ ਨਾਲ ਦੋਨੋਂ ਚੀਜ਼ਾਂ ਕੰਮ ਕਰਦੀਆਂ ਨੇ। ਤੇ ਹੁਣ ਜਿਹੜਾ ਮੇਰਾ ਫੇਸ ਵਾ ਉਹ ਸੁੱਕਣ ਡਿਆ ਪਿਆ, ਸਕਿਨ ਟਾਈਟ ਹੋਣ ਡਿਆ ਪਈ ਆ। ਤੇ ਤੁਹਾਨੂੰ ਮਿਲਦੇ ਆ ਫਿਰ 5 ਮਿੰਟ ਬਾਅਦ ਫੇਸ। ਤੇ ਹਾਂਜੀ, ਜਿਹੜੀ ਹੁਣ ਇਹ ਫੇਸ ਪੈਕ ਵਾ ਇਹ ਸੁੱਕਣਾ ਸ਼ੁਰੂ ਹੋ ਗਿਆ ਹੈ। ਤੇ ਉਸ ਤੋਂ ਪਹਿਲਾਂ ਮੈਨੂੰ ਚੇਤਾ ਆਇਆ ਕਿ ਮੈਂ ਫਟਕਰੀ ਵਾਲੀ ਵੀਡੀਓ ਪਾਈ ਸੀਗੀ ਵੀ ਫਟਕਰੀ ਨੂੰ ਅਸੀਂ ਜਿਹੜਾ ਫੇਸ ਤੇ ਯੂਜ਼ ਕਰੀਏ ਤਾਂ ਜਿਹੜੇ ਸਾਡੇ ਅਨਵਾਂਟਡ ਹੇਅਰ ਨੇ ਉਹ ਰਿਮੂਵ ਹੋ ਜਾਂਦੇ ਨੇ। ਤੇ ਉਸ ਉੱਤੇ ਮੈਨੂੰ ਕਾਫੀ ਭੈਣਾਂ ਨੇ ਜਿਹੜਾ ਵਾ ਉਹ ਕਮੈਂਟ ਕੀਤਾ ਸੀਗਾ ਵੀ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਮੇਰੇ ਜਿਹੜੇ ਵਾ ਫੇਸ ਤੇ ਕਾਫੀ ਵਾਲ ਨੇ ਤੇ ਬਟ ਮੈਂ ਜਦੋਂ ਇਹਨੂੰ ਯੂਜ਼ ਕਰਦੀ ਹਾਂ ਫਟਕਰੀ ਨੂੰ ਤਾਂ ਮੇਰੇ ਪਿੰਪਲ ਹੋ ਜਾਂਦੇ ਨੇ। ਦੇਖੋ ਦੀਦੀ, ਇਸ ਤਰੀਕੇ ਦੀ ਕੋਈ ਗੱਲ ਨਹੀਂ ਆ, ਫਟਕਰੀ ਦੇ ਨਾਲ ਜਿਹੜੇ ਪਿੰਪਲ ਨਹੀਂ ਹੁੰਦੇ। ਫਟਕਰੀ ਜਿਹੜੀ ਆਪ ਐਂਟੀ ਜਿਹੜਾ ਬੈਕਟੀਰੀਅਲ ਆ ਤੇ ਅਸੀਂ ਪਿੰਪਲ ਦੇ ਉੱਤੇ ਇਹਨੂੰ ਯੂਜ਼ ਕਰਦੇ ਆ, ਇਹ ਬੈਕਟੀਰੀਆ ਨੂੰ ਖਤਮ ਕਰਦੀ ਆ। ਜੇ ਤੁਸੀਂ ਜ਼ਿਆਦਾ ਮਾਤਰਾ ਵਿੱਚ ਤੁਸੀਂ ਇਹਨੂੰ ਲਗਾਉਣਾ, ਸਿਰਫ 2 ਤੋਂ 3 ਮਿੰਟ ਤੱਕ ਲਗਾਉਣਾ, ਜ਼ਿਆਦਾ ਅਸੀਂ ਇਹਨੂੰ ਨਹੀਂ ਲਗਾ ਕੇ ਰੱਖਣਾ, ਕਿਉਂਕਿ ਇਹ ਫਿਰ ਨਾ ਸਾੜ ਜਿਹਾ ਪੈਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਨਾਲ ਸਾਡੇ ਦਾਣੇ ਨਿਕਲ ਸਕਦੇ ਆ। ਤੇ ਫਟਕਰੀ ਨੂੰ ਜਿਹੜਾ ਵਾ ਅਸੀਂ 1-1.5 ਮਿੰਟ ਇਹਦੀ ਮਸਾਜ ਕਰਨੀ ਆ ਤੇ ਫਿਰ 1 ਤੋਂ 2 ਮਿੰਟ ਅਸੀਂ ਇਹਨੂੰ ਲਗਾ ਕੇ ਰੱਖਣਾ ਹੈ ਤੇ ਨਾਰਮਲ ਪਾਣੀ ਦੇ ਨਾਲ ਇਹਨੂੰ ਵਾਸ਼ ਕਰ ਲੈਣਾ ਹੈ। ਤੇ ਇੱਕ ਭੈਣ ਨੇ ਇਹ ਕਿਹਾ ਸੀਗਾ ਵੀ ਪਾਊਡਰ ਫਾਰਮ ਦੇ ਵਿੱਚ ਅਸੀਂ ਇਹਨੂੰ ਕਿੱਦਾਂ ਲਗਾ ਸਕਦੇ ਹਾਂ। ਫਟਕਰੀ ਜਿਹੜੀ ਪੀਸ ਕੇ, ਪੀਸੀ ਵੀ ਮਿਲ ਜਾਂਦੀ ਹੈ ਤੇ ਪੀਸ ਕੇ ਵੀ ਅਸੀਂ ਇਹਨੂੰ ਜਿਹੜਾ ਵਾ ਪਾਊਡਰ ਬਣਾ ਕੇ ਉਹਨੂੰ ਅਸੀਂ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਤੇ ਜਾਂ ਅਸੀਂ ਪਾਣੀ ਦੇ ਵਿੱਚ ਮਿਕਸ ਕਰਕੇ, ਉਹਨਾਂ ਦੋਵਾਂ ਨੂੰ ਮਿਕਸ ਕਰਕੇ ਪੇਸਟ ਜਿਹਾ ਬਣਾ ਕੇ ਤੇ ਫਿਰ ਜਿੱਥੇ ਜਿੱਥੇ ਸਾਡੇ ਹੇਅਰ ਵਾ ਉੱਥੇ ਉੱਥੇ ਅਸੀਂ ਇਹਨੂੰ ਲਗਾ ਲਾਂਗੇ। ਤੇ ਇਹਨੂੰ ਇਹ ਯਾਦ ਰੱਖਣਾ ਹੈ ਕਿ 3 ਤੋਂ 4 ਮਿੰਟ, ਇਸ ਤੋਂ ਵੱਧ ਅਸੀਂ ਇਹਨੂੰ ਲਗਾ ਕੇ ਨਹੀਂ ਰੱਖਣਾ, ਨਹੀਂ ਤਾਂ ਫਿਰ ਹਰ ਇੱਕ ਚੀਜ਼ ਨੂੰ ਜਦੋਂ ਅਸੀਂ ਲੋੜ ਤੋਂ ਵੱਧ ਲਗਾ ਕੇ ਰੱਖਾਂਗੇ ਤੇ ਉਹ ਨੁਕਸਾਨ ਤਾਂ ਕਰਦੀ ਹੈ। ਇੱਕ ਮੇਰੀ ਸਿਸਟਰ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਉਹਨਾਂ ਦੇ ਜਿਹੜੇ ਆ ਗਰਦਨ ਵਾ ਉਹ ਕਾਫੀ ਬਲੈਕ ਆ ਤੇ ਫੇਸ ਦੇ ਅਕੋਰਡਿੰਗ, ਤੇ ਉਹ ਕੀ ਯੂਜ਼ ਕਰੇ। ਤੇ ਉਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਿੱਦਾਂ ਦਹੀਂ ਦੇ ਵਿੱਚ ਵੇਸਣ ਮਿਲਾ ਕੇ ਤੇ ਚੌਲਾਂ ਦਾ ਆਟਾ ਜਿਹੜਾ ਵਾ ਉਹ ਹਲਕਾ ਜਿਹਾ ਦਰਦਰਾ ਜਿਹਾ ਹੁੰਦਾ ਏ, ਤੇ ਉਹ ਪਾ ਕੇ ਤੇ ਦਹੀਂ ਤੁਸੀਂ ਹੋ ਸਕੇ ਤਾਂ ਫਰੈਸ਼ ਨਹੀਂ ਹੋਣਾ ਚਾਹੀਦਾ, ਇੱਕ ਅੱਧੇ ਦਿਨ ਦਾ ਜਿਹੜਾ ਪਿਆ ਦਹੀਂ ਹੁੰਦਾ, ਪੁਰਾਣਾ ਦਹੀਂ, ਉਹ ਯੂਜ਼ ਕਰੋ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਤੁਸੀਂ ਆਪਣੇ ਗਰਦਨ ਦੇ ਉੱਤੇ ਰੋਜ਼ ਡੇਲੀ ਜਿਹੜਾ ਵਾ ਉਹਨੂੰ ਲੇਪ ਕਰੋ ਤੇ ਫਿਰ ਉਹਨੂੰ ਜਿਹੜਾ ਵਾ ਉਹਦੀ ਮਸਾਜ ਕਰੋ, ਸਕਰਬਿੰਗ ਕਰੋ ਤੇ ਤੁਹਾਡੀ ਜਿਹੜੀ ਗਰਦਨ ਦਾ ਕਾਲਾਪਨ ਵਾ ਜਿਹੜਾ ਉਹ ਖਤਮ ਹੋਣਾ ਸ਼ੁਰੂ ਹੋ ਜਾਏਗਾ ਤੇ ਉਹਦੀ ਜਿਹੜੀ ਟੈਨਿੰਗ ਖਤਮ ਹੋਣੀ ਸ਼ੁਰੂ ਹੋ ਜਾਏਗੀ, ਰਿਮੂਵ ਹੋਣੀ। ਤੇ ਇਹ ਜਿਹੜਾ ਮੁਲੱਠੀ ਵਾਲਾ ਸਕਰਬ ਵਾ, ਤੁਸੀਂ ਇਹ ਵੀ ਇਹਦੇ ਤੇ ਯੂਜ਼ ਕਰ ਸਕਦੇ ਹੋ। ਤੇ ਤੁਸੀਂ ਇੱਕ ਹਫ਼ਤਾ ਯੂਜ਼ ਕਰੋਗੇ ਤਾਂ ਤੁਹਾਡੀ ਗਰਦਨ 'ਚ ਦੇਖਿਓ ਕਿੰਨਾ ਨਿਖਾਰ ਆ ਜਾਏਗਾ। ਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਮੋਇਸਚਰਾਈਜ਼ਰ ਜ਼ਰੂਰ ਲਗਾਓ। ਤੇ ਇਹ ਕੁਛ ਕੁ ਭੈਣਾਂ ਦੇ ਜਿਹੜੇ ਮੇਰੇ ਕਮੈਂਟ ਸੀਗੇ ਤੇ ਉਹਨਾਂ ਦਾ ਮੈਂ ਰਿਪਲਾਈ ਕਰਨਾ ਚਾਹੁੰਦੀ ਸੀਗੀ। ਤੇ ਹੁਣ ਤੁਹਾਨੂੰ ਜਿਹੜਾ ਮੇਰਾ ਫੇਸ ਵਾ ਉਹ ਸੁੱਕ ਗਿਆ ਹੈ ਤੇ ਮੈਂ ਤੁਹਾਨੂੰ ਜਿਹੜਾ ਫੇਸ ਵਾਸ਼ ਕਰਕੇ ਫਿਰ ਮਿਲਦੀ ਹਾਂ। ਹਾਂਜੀ, ਤੁਸੀਂ ਜਿਹੜਾ ਲਾਈਵ ਦੇਖ ਸਕਦੇ ਹੋ ਵੀ ਇੱਕ ਵਾਰ ਯੂਜ਼ ਕਰਨ ਦੇ ਵਿੱਚ ਹੀ ਜਿਹੜਾ ਵਾ ਕਿੰਨਾ ਜਿਹੜਾ ਵਾ ਫੇਸ ਤੇ ਗਲੋ ਆ ਗਿਆ। ਫੇਸ ਇੱਕਦਮ ਜਿਹੜਾ ਵਾ ਉਹ ਫਰੈਸ਼ ਤੇ ਨੈਚੁਰਲ ਤੇ ਸ਼ਾਈਨੀ ਫੀਲ ਕਰ ਰਿਹਾ ਹੈ। ਤੇ ਤੁਸੀਂ ਇੱਕ ਵਾਰੀ ਇਹਨੂੰ ਯੂਜ਼ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਜਿਹੜੇ ਜ਼ਰੂਰ ਨਜ਼ਰ ਆਉਣਗੇ। ਤੇ ਅਸੀਂ ਜਿਹੜੀਆਂ ਤੁਹਾਡੇ ਵਾਸਤੇ ਇਸੇ ਤਰੀਕੇ ਨਾਲ ਜਿਹੜੀਆਂ ਵੀਡੀਓ ਬਣਾਉਂਦੇ ਰਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਕਿਉਂਕਿ ਅਸੀਂ ਕੋਈ ਵੀ ਵੀਡੀਓ ਇਸ ਤਰ੍ਹਾਂ ਮੂੰਹ ਚੁੱਕ ਕੇ ਨਹੀਂ ਬਣਾ ਦਿੰਦੇ। ਉਸ ਵੀਡੀਓ ਨੂੰ ਬਣਾਉਣ ਤੇ ਸਾਡਾ ਕਾਫੀ ਟਾਈਮ ਲੱਗਦਾ ਹੈ। ਪਹਿਲਾਂ ਅਸੀਂ ਉਹਦੀ ਸਟੱਡੀ ਕਰਦੇ ਹਾਂ, ਫਿਰ ਉਹਨੂੰ ਅਸੀਂ ਯੂਜ਼ ਕਰਦੇ ਹਾਂ ਆਪਣੇ ਤੇ, ਫਿਰ ਉਹਦੇ ਰਿਜ਼ਲਟ ਜਿਹੜੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਉਹ ਪਸੰਦ ਆਈ ਹੋਵੇਗੀ। ਤੇ ਅੱਜ ਤੋਂ ਹੀ ਸ਼ੁਰੂ ਕਰ ਦਿਓ ਮੁਲੱਠੀ ਤੇ ਵੇਸਣ ਦਾ ਸਕਰਬ ਬਣਾ ਕੇ ਫੇਸ ਤੇ ਲਗਾਉਣਾ। ਤੇ ਇਹ ਦਾ ਬੈਸਟ ਹੈ, ਗਰਮੀਆਂ ਦਾ ਬੈਸਟ ਤੋਹਫਾ ਹੈ ਤੇ ਗਰਮੀਆਂ ਦੀ ਸੌਗਾਤ ਹੈ। ਤੇ ਇਹਨੂੰ ਜਿਹੜਾ ਵਾ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਜਿਹੜਾ ਵਾ ਨਾ ਇੱਕ ਪਾਰਟ ਬਣਾ ਲਓ ਕਿ ਤੁਸੀਂ ਇਹਨੂੰ ਲਗਾਉਣਾ ਹੀ ਲਗਾਉਣਾ। ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।